ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਗਾਇਸ, ਅੱਜ ਦਾ ਸਾਡਾ ਵਲੌਗ ਹੈਗਾ ਹੈ ਜੀ, ਆਪਾਂ ਨਵਰਾਤਿਆਂ ਦੀ ਮਤਲਬ ਤੋਰੀਆਂ ਆਲੂ ਬਣਾਉਣ ਲੱਗੇ ਹਾਂ ਤੇ ਇਹ ਆ ਜੀ ਸਾਡੀ ਅੱਜ ਦੀ ਰੈਸਪੀ। ਤੇ ਚਲੋ ਨਾਲ ਪੂੜੀਆਂ ਬਣਾਉਣੀਆਂ ਆਪਾਂ, ਤੇ ਚਲੋ ਸਾਡੀ ਰੈਸਪੀ ਨਾਲ ਜੁੜੇ ਰਹੋ, ਤੁਹਾਨੂੰ ਵਿਖਾਉਂਦੇ ਹਾਂ ਜੀ ਸਾਰੀ ਰੈਸਪੀ। ਫਾਈਨਲੀ ਮੰਮੀ ਨੇ ਛਿੱਲ ਲਿਆ ਵਾ ਆਲੂ ਦੇ। ਹੁਣ ਮੰਮੀ ਲੱਗੀ ਜੀ। Hello mummy.
Hello guys.
Mummy ਲੱਗੀ ਜੀ ਇਹਨਾਂ ਨੂੰ
ਹੁਣ ਕੱਟਣ ਲੱਗੀ ਸਬਜ਼ੀ ਮੈਂ, ਚੀਰ ਲਵਾਂ ਮੈਂ।
ਇਦਾਂ ਗਾਇਸ ਬਰੀਕ ਬਰੀਕ ਕੱਟਣੇ ਆ।
ਵੈਸੇ ਵਰਤ ਵਿੱਚ ਖਾ ਸਕੀਦੀ ਹਰੀ ਸਬਜ਼ੀ, ਹਰ ਇੱਕ ਖਾ ਲਈਦੀ ਆ। ਸਿਰਫ ਆਪਾਂ ਪਿਆਜ਼ ਲਸਣ ਨਹੀਂ ਪਾਉਣਾ ਤੇ ਦੂਜਾ ਮਿਰਚ ਮਰਚ ਨਹੀਂ ਪਾਉਣੀ, ਹਰੀ ਮਿਰਚ, ਟਮਾਟਰ ਤੇ ਸਾਬਤ ਧਨੀਆ ਤੇ ਜੀਰਾ ਪਾ ਸਕਦੇ ਹਾਂ ਵਿੱਚ ਆਪਾਂ, ਸਾਇਦਾ ਨਮਕ ਪਾ ਸਕਦੇ ਹਾਂ। ਤੇ ਰੋਟੀ ਬਣਾ ਸਕੀਦੀ, ਪੂੜੀ ਬਣਾ ਸਕੀਦੀ ਆ ਗੱਟੂ ਦੇ ਆਟੇ ਦੀ। ਸਾਡੇ ਲਾਗੇ ਪੰਜਾਬ ਦੀ।
ਤੇ ਗਾਇਸ, ਹੁਣ ਜਦੋਂ ਮਤਲਬ ਮੰਮੀ ਛਿੱਲਦੀ ਨਾ ਸਾਰਾ ਕੁਝ, ਤੇ ਮੈਂ ਬੈਕ ਟੂ ਵਲੌਗ ਤੁਹਾਨੂੰ ਫੇਰ ਵਿਖਾਉਣੀ ਆ ਜੀ। ਗਾਇਸ, ਤੋਰੀਆਂ ਤੇ ਆਲੂ ਛਿੱਲੇ ਆ, ਬਰੀਕ ਬਰੀਕ ਹੀ ਕੱਟਣੇ ਸੀ ਸਾਰਾ ਕੁਝ। ਹੁਣ ਇਦਾਂ ਹੀ ਟਮਾਟਰ ਗ੍ਰਾਈਂਡ ਕਰਨਾ
ਹਾਂਜੀ।
ਨਹੀਂ ਇਹਨੂੰ ਬਰੀਕ ਬਰੀਕ?
ਨਹੀਂ, ਗ੍ਰਾਈਂਡ ਕਰ ਦੂਜੇ ਮਿਕਸੀ ਤੇ।
ਅੱਛਾ। ਗਾਇਸ, ਇਹ ਗ੍ਰਾਈਂਡ ਕਰਨਾ ਵਾ ਤੇ ਆਹ ਬਾਕੀ ਚੀਰ ਲਿਆ। ਹੁਣ ਆਹ ਰੈਸਪੀ ਆ ਜੀ ਸਾਡੀ। ਹੁਣ ਆਪਾਂ ਜਦੋਂ ਬਣਾਵਾਂਗੇ ਸਬਜ਼ੀ, ਫਿਰ ਮਿਲਦੇ ਤੁਹਾਨੂੰ ਬੈਕ ਟੂ ਵਲੌਗ। ਮੰਮੀ ਨੇ ਹੁਣ ਮਿਰਚਾਂ ਤੇ ਟਮਾਟਰ ਪਾਤੇ ਆ ਜੀ, ਸਿਰਫ ਮਿਰਚਾਂ ਟਮਾਟਰ ਤੇ ਆਹ ਵਿੱਚ ਪਾਣੀ ਪਾ ਦੀ ਸਬਜ਼ੀ।
ਮੈਂ ਵੀ ਚੀਰ ਕਰਨੀ
ਆ ਕਿਚਨ ਚ ਗਾਇਸ ਗਾਇਸ ਜੀਰਾ ਪਾ ਦਿੱਤਾ ਹੈ ਜੀ ਮੰਮੀ ਨੇ।
ਬਸ।
ਚਿਮਨੀ ਜਿਹੜੀ ਨਿਊ ਲੈਂਦੀ ਉਹ ਲਾ ਲਈ ਆਪਾਂ ਹੁਣ।
Hello guys.
ਆਹ ਕਿਚਨ ਚ ਇਹ ਕਿਹੜਾ ਹੈ?
ਧਨੀਆ ਪਾਊਡਰ, ਧਨੀਆ ਪਾਊਡਰ ਵਰਤ ਵਾਸਤੇ,
ਗਾਇਸ, ਇਹ ਧਨੀਆ ਪਾਊਡਰ ਹੈ ਵਰਤ ਵਾਸਤੇ। ਅੱਜ ਮੇਰੇ ਸਾਹਮਣਾ ਇਹ ਹੈਗਾ ਜੀ ਸਾਦਾ ਨਮਕ
ਵਰਤ ਵਾਲਾ।
ਵਰਤ ਵਾਲਾ।
ਆਹ ਸਾਦਾ ਨਮਕ ਗਾਇਸ, ਵਰਤ ਵਾਲਾ। ਇਹ ਸਾਡੀ ਵਰਤ ਵਾਲੀ ਸਬਜ਼ੀ ਬਣਦੀ ਗਾਇਸ।
ਗਾਇਸ, ਤੋਰੀਆਂ ਦਿੱਤੀਆਂ ਜੀ ਪਾ, ਨਾਲ ਬਣਨੀਆਂ ਜੀ ਪੂੜੀਆਂ। ਅੱਜ ਮੋਟੀ ਮੰਮੀ ਜੀ ਤੋਰੀ ਤੁਸੀਂ ਜ਼ਿਆਦਾ ਕਰਤੀ ਆ। ਰਹਿਣ ਦੇ, ਬਸ ਕਰ, ਬਸ ਕਰ, ਬਸ ਕਰ, ਰਹਿਣ ਦੇ। ਮੈਂ ਤੋਰੀ ਤੋਰੀ ਜਦੀ ਹੋਈ ਨਹੀਂ ਹੋਈ ਯਾਰ। ਥੋੜਾ ਜਿਹਾ ਗਾਇਸ ਪਾਣੀ ਪਾਉਣਾ ਬਸ ਵਿੱਚ।
ਰਸ ਮਿੱਸੀ ਜਿਹੀ ਬਣਾਉਣੀ ਸਬਜ਼ੀ। ਇਹ ਗਾਇਸ ਇਹ ਵਰਤ ਵਿੱਚ ਖਾ ਸਕਦੇ ਆ ਸਪੈਸ਼ਲ।
ਗਾਇਸ, ਪਾਣੀ ਦਿੱਤਾ ਥੋੜਾ ਜਿਹਾ ਪਾ। ਇਹ ਗਾਇਸ ਸਾਡੀ ਰੈਸਪੀ ਹੈਗੀ ਬਿਨਾਂ ਗੰਢਿਆਂ ਤੋਂ, ਬਿਨਾਂ ਨਮਕ ਦੂਜੇ ਤੋਂ। ਇਹ ਆਪਾਂ ਵਿੱਚ ਸਿੰਪਲ ਸਾਦਾ ਨਮਕ ਪਾ। ਬੈਕ ਜੁੜੇ ਰਹੋ ਵਲੌਗ ਨਾਲ। ਜਦੋਂ ਹੁਣ ਹੁਣ ਪੂੜੀਆਂ ਬਣਾਉਣੇ ਆ, ਫਿਰ ਤੁਹਾਨੂੰ ਬਾਅਦ ਚ ਵਿਖਾਉਂਦੇ ਪੂੜੀਆਂ। ਨਵਰਾਤਰੀ ਆ ਵੇਖੋ, ਆਪਾਂ ਇਦਾਂ ਪਾਤਾ ਹੈ। ਜ਼ਿਆਦਾ ਪਾਇਆ ਥੋੜਾ ਜਿਹਾ ਤੇਲ ਜਿਹਾ ਮਿਲਾ ਕੇ ਨਾ ਏਦਾਂ। ਗਾਇਸ, ਹੁਣ ਜਦੋਂ ਗੁੰਨਿਆ ਜਾਂਦਾ ਫਿਰ ਮੈਂ ਵਿਖਾਉਂਦੀ ਤੁਹਾਨੂੰ। ਇਹ ਹਜੇ ਰਿੱਝਣ ਦੀ ਆ ਜੀ ਤੇ ਰਸਮਿਸੀ ਬਣੂਗੀ ਤੇ ਫੇਰ ਹੀ ਬਣਨੀ। ਇੱਧਰ ਮੰਮੀ ਨੇ ਸੰਘਾੜੇ ਦਾ ਆਟਾ ਗੁੰਨ ਲਿਆ ਆ ਜੀ। ਇਹਦੀ ਆਪਾਂ ਬਣਾਉਣੀਆਂ ਜੀ ਪੂੜੀਆਂ। ਇਹ ਪਾਪਾ ਲਈ ਰੋਟੀ ਲਾਉਣੀ, ਇਹ ਦੂਜਾ ਆਟਾ ਆ ਕਣਕ ਦਾ ਤੇ ਆਹ ਸੰਘਾੜੇ ਦਾ। ਜਦੋਂ ਹੁਣ ਆਪਾਂ ਪੂੜੀ ਬਣਾਵਾਂਗੇ ਫਿਰ ਮਿਲਦੇ ਹਾਂ ਬੈਕ ਟੂ ਵਲੋਗ 'ਚ। ਵੇਖ ਸਕਦੇ ਜੋ ਸਬਜ਼ੀ ਸਾਡੀ ਬਣ ਕੇ ਹੋ ਗਈ ਜੀ ਰੈਡੀ।
ਬਾਹਰ ਜਾਓਗੇ ਨਾ, ਉਹ ਚਿਮਨੀ ਗਾੜੀ ਪੈਪ ਨੂੰ ਨੰਗਾ ਕਰ ਦੋ, ਖਾਲੀ ਕਰ ਦੋ, ਮੂੰਹ ਦਾ ਖਾਲੀ ਕਰ ਦੋ,
ਕਿੰਨਾ ਸੋਹਣਾ ਕਲਰ ਆਇਆ, ਵੇਖ ਸਕਦੇ ਜੋ।
ਉਹਦੇ ਹਵਾ ਨਿਕਲਦੀ ਬਾਹਰ।
ਹੁਣ ਗਾਇਸ ਆਪਾਂ ਲੱਗੇ ਜੀ ਇਹਦੇ ਨਾਲ ਪੂੜੀਆਂ ਬਣਾਉਣ। ਤੇਲ ਧਰ ਦਿੱਤਾ ਹੈ ਜੀ ਮੰਮੀ ਨੇ। ਹੁਣ ਲੱਗੀ ਹੈ ਜੀ ਪੂੜੀ ਬਣ। ਇੱਧਰ ਪਾਪਾ ਲਈ ਰੋਟੀ ਲੱਥਣ ਦੀ ਵਾ, ਸਾਡੀਆਂ ਪੂੜੀਆਂ ਬਣਨੀਆਂ। ਗਾਇਸ, ਮੰਮੀ ਹੁਣ ਡੈਪੀ ਜੀ, ਸਾਡੀ ਲੱਗੀ ਪੂੜੀ ਬਣਨ। ਹੁਣ ਲੱਗੀ ਮੰਮੀ ਪਾਉਣ ਪੂੜੀ। ਹੋ ਗਿਆ ਗਰਮ, ਚੈੱਕ ਕੀਤਾ ਸੀ ਵੀ ਗਰਮ ਹੋ ਗਿਆ, ਪਰ ਹੋ ਗਿਆ ਗਰਮ ਤੇਲ। ਟਿਸ਼ੂ ਰੱਖ ਲਿਆ ਜੀ। ਤੇ ਗਾਇਸ, ਪਹਿਲੀ ਪੂੜੀ ਪੈਂਦੇ ਹੋਏ ਸਾਡੀ।
ਇਹ ਜੀ ਸਾਡੀ ਸੰਘਾੜੇ ਦੇ ਆਟੇ ਦੀ ਪੂੜੀ। ਗਾਇਸ, ਵੇਖ ਸਕਦੇ ਜੀ। ਬਣਦਾ ਵੀ ਪੂੜੀ, ਕਿੰਨਾ ਸੋਹਣਾ ਕਲਰ ਆਇਆ ਨਾ। ਗਾਇਸ, ਬੈਕ ਟੂ ਵਲੌਗ ਮਿਲਦੇ ਜਦੋਂ ਸਾਰੀਆਂ ਪੂੜੀਆਂ ਸਾਡੀਆਂ ਬਣ ਕੇ ਹੋ ਜਾਣਗੀਆਂ ਰੈਡੀ। ਠੀਕ ਆ ਜੀ, ਆਪਾਂ ਫਾਈਨਲੀ ਕਿੰਨੀਆਂ ਸੋਹਣੀਆਂ ਬਣਦੀਆਂ ਨਾ ਪੂੜੀਆਂ ਮੰਮੀ, ਇਹ ਵਾਲੀਆਂ ਚਿੱਟੀਆਂ ਜਿਹੀਆਂ। ਗਾਇਸ, ਐਕਚੁਅਲ ਹੁਣ ਰੈਡੀ ਹੋਣਗੀਆਂ ਨਾ, ਫਿਰ ਬੈਕ ਟੂ ਵਲੌਗ ਮਿਲਦੇ ਤੁਹਾਨੂੰ ਬਾਅਦ ਵਿੱਚ।